ਹਰਦੀਪ ਸਿੰਘ ਜੀ।
ਹਾਂਜੀ ਪਾਤਸ਼ਾਹ।
ਹੁਣ ਇੱਕ ਮਤਲਬ ਕਿ ਸੁਨੇਹਾ ਲਾਣਾ ਇੱਕ।
ਹਾਂਜੀ।
ਕੌਮ ਤੱਕ ਮੇਰਾ ਮਤਲਬ ਕਿ ਸੁਨੇਹਾ ਪਹੁੰਚਾਓ ਮੇਰਾ।
ਹੁਕਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪੰਥ ਦਾਸ ਸੰਦੀਪ ਸਿੰਘ ਆਪ ਸਭ ਸੰਗਤਾਂ ਨਾਲ ਬੇਨਤੀ ਕਰਨਾ ਚਾਹੁੰਦਾ ਹਾਂ, ਮੇਰੇ ਜਿੰਨੇ ਵੀ ਸਵਾਸ ਲਿਖੇ ਸੱਚੇ ਪਾਤਸ਼ਾਹ ਨੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਮੇਰੀ ਇੱਕੋ ਬੇਨਤੀ ਹੈ ਕਿ ਮੇਰਾ ਰੋਮ ਰੋਮ ਇੱਕ ਇੱਕ ਸਵਾਸ ਖਾਲਸਾ ਪੰਥ ਦੀ ਸੇਵਾ ਵਿੱਚ ਲੱਗੇ। ਮੇਰੀ ਸੰਗਤਾਂ ਅੱਗੇ ਬੇਨਤੀ ਹੈ ਕਿ ਮੇਰਾ ਵੱਡਾ ਭਰਾ ਮਨਦੀਪ ਸਿੰਘ ਖਾਲਸਾ ਤੁਹਾਡੀ ਸੇਵਾ ਵਾਸਤੇ ਹਲਕਾ ਤਰਨਤਾਰਨ ਸਾਹਿਬ ਤੋਂ ਚੋਣ ਲੜਨ ਦਾ ਫੈਸਲਾ ਸਮੁੱਚੇ ਖਾਲਸਾ ਪੰਥ ਵੱਲੋਂ ਤੇ ਦਾਸ ਦੀ ਸਹਿਮਤੀ ਨਾਲ ਲਿੱਤਾ ਗਿਆ। ਤਰਨਤਾਰਨ ਸਾਹਿਬ ਦੇ ਵੋਟਰਾਂ ਨੂੰ ਅਤੇ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਬੇਨਤੀ ਕਰਦਾ ਵਾਂ, ਇਹ ਮੇਰੇ ਪਰਿਵਾਰ ਦੀ ਜਿੱਤ ਨਹੀਂ, ਇਹ ਖਾਲਸਾ ਪੰਥ ਦੀ ਜਿੱਤ ਹੈ, ਇਹ ਸੰਗਤ ਦੀ ਜਿੱਤ ਹੈ। ਅਸੀਂ ਸਾਰਿਆਂ ਨੇ ਖਾਲਸਾ ਪੰਥ ਨੂੰ ਜਿਤਾਉਣਾ ਵਾ। ਮੇਰੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ।